ਮਾਨਜੋਗ ਐਸਐਸਪੀ ਫਿਰੋਜ਼ਪੁਰ 소ਮਿਆ ਮਿਸਰਾਉ ਜੀ ਵੱਲੋਂ ਜਿਹੜੇ ਨਿਰਦੇਸ਼ ਸਕੇ ਕਿ ਜਿਹੜਾ ਸਟਰੀਟ ਕਰਾਈਮ ਹੈ ਉਹਦੇ ਅਗੇਂਸਟ ਇੱਕ ਮੁਹਿੰਮ ਚਲਾਈ ਜਾਏ ਅਤੇ ਜਿਹੜੇ ਵੀ ਬੇਲਡ ਆਊਟ ਕ੍ਰਿਮੀਨਲਸ ਹੈ ਉਹਨਾਂ ਦੇ ਅਗੇਂਸਟ ਵੀ ਇੱਕ ਮੁਹਿੰਮ ਚਲਾਈ ਜਾਏ ਉਸ ਮੁਹਿੰਮ ਵਿੱਚ ਬਹੁਤ ਵੱਡੀ ਕਾਮਯਾਬੀ ਮਿਲੀ ਹੈਗੀ ਟੋਟਲ ਜਿਹੜੇ ਹੈਗੇ ਪਾਸ ਵਿਪਨ ਦੀ ਰਿਕਵਰੀ ਹੈ ਇਨਕਲੂਡਿੰਗ 1 ਇਟਲੀ ਦਾ ਬਣਿਆ ਹੋਇਆ ਗਲੌਕ ਪਿਸਟਲ ਲੈ ਨਮ ਹੈਗਾ ਤੇ ਟੋਟਲ ਜਿਹੜੇ ਹੈਗੇ 11 ਮੁਜਰਮੂਦਾਂ ਦੀ ਗ੍ਰਿਫਤਾਰੀ ਹੋਈ ਹੈ ਤੇ ਇਸ ਤੋਂ ਇਲਾਵਾ ਜਿਹੜੀ ਅੱਡ ਅੱਡ ਜਿਹੜੀ ਹੈਗੀ ਰਿਕਵਰੀ ਆ 5 ਮਾਮਲੇ ਵਿੱਚ ਹੋਈ ਹੈ ਇਹ ਵਕ ਵਕ ਥਾਣਿਆਂ ਦੇ ਵਿੱਚ ਹੋਈ ਹੈ ਜੀ ਕਿੱਥੋਂ ਕਿੱਥੋਂ ਦੀਆਂ ਇਹ ਡਿਕਵਰੀਆਂ ਜੀ ਇਹ ਜਿਹੜੀ ਡਿਕਵਰੀਆਂ ਹੈ ਕਿ ਤਿੰਨ ਰਿਕਵਰੀਆਂ ਕੁਲਗੜੀ ਥਾਣੇ ਦੀ ਹੈ ਜੀ ਇੱਕ ਜਿਹੜਾ ਹੈਗਾ ਸਦਰ ਥਾਣੇ ਦਾ ਮਰਡਰ ਕੇਸ ਟ੍ਰੇਸ ਹੋਇਆ ਜੀ ਤੇ ਇੱਕ ਕੈਨ ਥਾਣੇ ਵਿੱਚ ਹਥਿਆਰ ਅਧਿਰ ਘਬਰੀ ਹੈ ਜੀ ਇਹ ਸਾਰੇ ਹਥਿਆਰ ਕਿੱਥੋਂ ਲੈ ਕੇ ਆਏ ਸੀ ਆ ਜਿਹੜਾ ਹੈਗਾ ਇਹ ਸਾਰੇ ਬੰਦੋ ਦਾ ਜਿਹੜਾ ਹੈਗਾ ਪੁਲਿਸ ਰਿਮਾਨ ਦਿੱਤਾ ਗਿਆ ਹੈ ਉਹਨਾਂ ਦੀ ਪੁੱਛਗਿੱਛ ਚੱਲ ਰਹੀ ਹੈ ਕਿ ਹਰਿਆਣ ਦੇ ਜਿਹੜੇ ਹਥਿਆਰ ਕਿੱਥੋਂ ਲੈ ਕੇ ਆਏ ਸੀ ਤੇ ਹੋਰ ਇਹਨਾਂ ਦਾ ਕੀ ਕੀ ਪਲਾਨ ਸੀ ਕਿਤੇ ਕਿਤੇ ਹੋਰ ਵਰਤਨ ਦਾ ਪਲਾਨ ਸੀ ਸਰ ਇਹ ਜਿਹੜਾ ਮਰਡਰ ਹੈਗਾ ਇਹ ਥ ਉਥੇ ਮਰਡਰ ਹੋਇਆ ਸੀ 5 ਤਾਰੀਖ ਨੂੰ ਜਿਹੜਾ ਮੇਨ ਦੋਸ਼ੀ ਹੈ ਉਹਦਾ ਅਮਨ ਅਤੇ ਆਕਾਸ਼ ਉਹ ਦੋਵਾਂ ਨੂੰ ਫੜ ਲਿਆ ਗਿਆ ਤੇ ਅਮਨ ਤੇ ਵੀ ਪੁਰਾਣੇ ਵਾਵਾ ਪਰਚੇ ਹੈਗੇ ਤੇ ਆਕਾਸ਼ ਤੇ ਵੀ ਪਰਚੇ ਹੈਗੇ ਇਹਨਾਂ ਤੋਂ ਪਹਿਲਾਂ ਵੀ ਕੋਈ ਪਰਚੇ ਦਰਜ ਹੈ ਅਮਨ ਤੇ ਜੀ ਹਾਂਜੀ ਹਾਂਜੀ ਅਮਨ ਤੇ ਵੀ ਪਹਿਲਾਂ ਪਰਚਾ ਦਰਜ ਹੈ 6 ਵਜੇ ਸਰ ਜਿਹੜੇ ਜਨੇ ਟੋਟਲ ਫੜੇ ਹੈਗੇ ਬੰਦੇ ਜੀ ਇਹਨਾਂ ਸਾਰਿਆਂ ਦਾ ਕ੍ਰਿਮੀਨਲ ਰਿਕਾਰਡ ਹੈਗੇ ਆ ਵੱਖ-ਵੱਖ ਮਾਮਲਿਆਂ ਦੇ ਵਿੱਚ ਹਾਂਜੀ ਹਾਂਜੀ ਜਿਵੇਂ ਸਦਰ ਦਾ ਜਿਹੜਾ ਮਸਲਾ ਸੀਗਾ ਖਲਚਾ ਕਦੋਂ ਜਿਹੜਾ ਮਰਡਰ ਹੋਇਆ ਸੀ ਉੱਥੇ ਜਿਹੜਾ ਮੇਨ ਦੋਸ਼ੀ ਹੈਗੇ ਅਮਨ ਉਸ ਤੋਂ ਪਹਿਲੇ ਉੱਪਰ 6 ਪਰਚੇ ਦਰਜ ਹੈ 302 ਦੇ ਤੇ ਹਮ ਸੈਕ ਦੇ ਤੇ ਜਿਹੜਾ ਗਰੁੱਪੀ ਤੇ ਉਸ ਤੇ ਇੱਕ ਐਨਬੀਪੀਐਸ ਦਾ ਪਹਿਲਾ ਪਰਚਾ ਦਰਜ ਹੈ ਤੇ ਇਹ ਸਦਰ ਮਰਡਰ ਕੇਸ ਵਿੱਚ ਇੱਕ 9mm ਬਲੌਕ ਪਿਸਟਲ ਜਿਹੜਾ ਇਟਲੀ ਤੋਂ ਬਣਿਆ ਹੋਇਆ ਹੈ ਉਹਦੀ ਰਿਕਵਰੀ ਵੀ ਹੈ ਅਤੇ ਇੱਕ ਹੋਰ ਪਿਸਟਲ ਦੀ ਰਿਕਵਰੀ ਵੀ ਹੈ ਸੀਆਈਏ ਵੱਲੋਂ ਜਿਹੜੀ ਰਿਕਵਰੀ ਹੋਈ ਹੈ ਸਰ ਉਹ ਕੀ ਹੈ ਜਿਹੜਾ ਸੀਆਈਏ ਵੱਲੋਂ ਰਿਕਵਰੀ ਹੋਈ ਹੈ ਥਾਣਾ ਕੈਂਟ ਵਿਖੇ ਚਾਰ ਜਿਹੜਾ ਹੈਗੇ ਮੁਜਰਮ ਨੂੰ ਫੜਿਆ ਗਿਆ ਸੀ ਇਸ ਵਿੱਚ ਜਿਹੜਾ ਸੁਖਪ੍ਰੀਤ ਬੁੱਢਾ ਹੈਗਾ ਇਸ ਤੇ ਪਹਿਲੇ 5 ਪਰਚੇ ਦਰਜ ਸੀਗੇ ਤੇ ਜਿਹੜਾ ਲਫਤੀ ਸਿਵਾ ਹੈ ਉਸ ਤੋਂ ਪਹਿਲੇ ਦੋ ਪਰਚੇ ਦਸਤੇ ਕੀ ਇਸ ਪਰਚੇ ਵਿੱਚ ਇੱਕ ਪਿਸਤੌਲ 330 ਬੋਰ ਅਤੇ ਇੱਕ ਦੇਸੀ ਕਟਾ 315 ਬੋਰ ਦੇ ਲਿਖੋ ਵੀ ਹੈ ਜੀ ਜੇ ਸਾਰੇ ਐਟ ਡੇ ਹਥਿਆਰ ਜਿਹੜੇ ਇਹਨੇ ਲਈ ਫਿਰਦੇ ਆ ਕੋਈ ਗੈਂਗਸਟਰ ਨਾਲ ਵੀ ਸੰਬੰਧ ਹੋ ਸਕਦੇ ਨਾਲ ਆ ਅਸੀਂ ਜਿਹੜਾ ਹੈਗਾ ਇਹਨਾਂ ਆਪਣੇ ਸਮਾਨ ਲੈ ਕਰਕੇ ਪੁੱਛ ਰਹੇ ਹਾਂ ਤੇ ਪੁੱਛ ਕੇ ਮਜ਼ੀਦ ਪੁੱਛ ਕੇ ਚੱਲ ਰਹੀ ਹੈ ਕਿ ਇਹਨਾਂ ਦੇ ਸੰਬੰਧ ਕਿਹਦੇ-ਕਿਹਦੇ ਨਾਲ ਸੀਗੇ ਤੇ ਇਹਨਾਂ ਦੇ ਹੋਰ ਕਿਹੜੇ-ਕਿਹੜੇ ਵਾਰਦਾਤ ਇਹਨੇ ਕੀਤੇ ਜਿਵੇਂ ਜਿਹੜਾ ਕਹਿਣ ਦਾ ਪਰਚੇ ਨੇ ਇਹ ਵੀ ਮੰਨਿਆ ਕਿ ਜੀਰਾ ਵਿਖੇ ਨੇ ਗੁਨੀਆਂ ਚਲਾਈ ਸੀ ਕਿ ਤੋਂ ਵੀ ਮਸਾ ਜਿਹੜਾ ਟ੍ਰੇਸ ਹੋ ਚੁੱਕਾ ਹੈ ਫਾਇ ਕੁਲਕੜੀ ਨੂੰ ਕੌਣ ਚਾਹ। ਥਾਣਾ ਕੁਲਕੜੀ ਵਿਖੇ ਇੱਕ सोनू ਬੱਗਲ ਨਾਮ ਦੇ ਜਿਹੜਾ ਹੈਗਾ ਰੂਪੀ ਉਹਨੂੰ ਫੜਿਆ ਗਿਆ। सोनू ਬੱਗਲ ਉੱਪਰ ਪਹਿਲਾਂ ਤੋਂ ਹੀ 8 ਮੁਕਤਮਲੇ ਦਰਜ ਹੈਗੇ ਆਮ ਸਾਈਡ ਦੇ ਅਤੇ ਹੋਰ ਹੋਰ ਧਾਰਾਂ ਵਿੱਚ ਇਸ ਤੋਂ ਇੱਕ 32 ਬੋਰ ਪਿਸਟਲ ਅਤੇ ਚਾਰ ਜਿੰਦਰਾਂ ਮਿਲਿਆ ਹੈ। ਦੌਰਾਨ ਪੁੱਛ ਕੇ ਇਹਨੇ ਵੀ ਮੰਨਿਆ ਹੈ ਕਿ ਇਲੈਕਸ਼ਨ ਤੋਂ ਪਹਿਲੇ ਇਹਨੇ ਗੋਲੀ ਵੀ ਚਲਾਈ ਸੀਗੀ। ਇਸ ਤੋਂ ਇਲਾਵਾ ਥਾਣਾ ਕੁਲਕੜੀ ਵਿਖੇ ਇੱਕ ਚੋਰਾ ਦਾ ਗੈਂਗ ਫੜਿਆ ਗਿਆ ਤੇ ਇਹਨਾਂ ਕੋਲ ਉਹ ਜਿਹੜਾ ਹੈਗਾ ਲਗਭਗ 7 ਲੱਖ ਰੁਪਏ ਦੇ ਮੋਲ ਦੇ ਜਿਹੜੇ ਲੋਹੇ ਦੇ ਵੱਡੇ ਵੱਡੇ ਚੱਕਰ ਹੁੰਦੇ ਉਹ ਗ੍ਰਿਫਤਾਰੀ ਹੋਈ ਹੈਗੀ ਇੱਕ ਮੋਟਰਸਾਈਕਲ ਵੀ ਮਿਲਿਆ ਹੈ ਅਤੇ ਬੈਟਰੀ ਆਪਟਰ ਵੀ ਮਿਲਿਆ ਹੈ ਜਿਹੜੇ ਚੋਰ ਉਹਨਾਂ ਦਾ ਨਾਮ ਹੈਗਾ ਸੰਜੂ ਉਰਫ ਲਾਲੀ ਪੁੱਤਰ ਕ੍ਰਿਸ਼ਨ ਲਾਲ ਇਹ ਬਸਤੀ ਆਵਾ ਫਰੋਸਪੁਰ ਸਹਿਰ ਦਾ ਰਹਿਣ ਵਾਲਾ ਹੈਗਾ ਇਸ ਤੇ ਚੋਰੀ ਚਾਰੀ ਦੇ ਲਗਭਗ ਪੰਜ ਵਕਤਾਂ ਵਿੱਚ 75 ਦਰਜ ਨੇ ਤੇ ਬਿੱਟੂ ਉਰਫ ਜੰਗ ਇਹ ਵੀ ਬਸਤੀ ਭਾਟੀਆ ਵਾਲਾ ਫਰੋਸਪੁਰ ਸਹਿਰ ਦਾ ਰਹਿਣ ਵਾਲਾ ਹੈਗਾ ਇਸ ਤੇ ਪਹਿਲੇ ਤੋਂ ਹੀ 10 ਮੁਕਦਮੇ ਚੋਰੀ ਦੇ ਦਰਜ ਹੈ ਦਰਹਾਂ ਨੇ ਪੁੱਛਕਿਸ਼ ਨੇ ਇਹ ਵੀ ਮੰਨਿਆ ਹੈ ਕਿ ਜਿਵੇਂ ਠੰਡ ਹੋਣ ਬੜ ਰਹੀ ਹੈ ਕੋਹਰਾ ਹੁਣ ਦੁਆ ਤੁੰਦ ਪਰ ਇਹਨਾਂ ਦਾ ਪਲਾਨ ਸੀ ਕਿ ਆਹ ਕੋਹਰਾ ਤੇ ਧੁੰਦ ਵਿੱਚ ਜਾ ਕੇ ਚੋਰੀ ਕਰਨ ਤੇਰਾ ਹੁਣੀ ਜਿਹੜਾ ਫਰਕ ਹੈ ਜਿਹੜਾ ਇੱਕ ਬੜਾ ਹੀ ਪ੍ਰੀਵੈਂਟਿਵ ਸਟੈਪ ਜਿਹੜਾ ਹੈਗਾ ਇਹ ਲਿੱਤਾ ਗਿਆ ਹੈ। ਇਹ ਗ੍ਰਾਉਂਡ ਤੇ ਕਿੰਨੇ ਟੋਟਲ ਕਿੰਨੇ ਮਿਲਟਰੀ ਟੋਟਲ ਮਾੜੇ ਅਨਸਰ ਕਿੰਨੇ ਫੜੇ ਗਏ ਹੈਗੇ ਜੀ? ਟੋਟਲ ਮਾੜੇ ਅਨਸਰ ਜਿਹੜੇ ਹੈਗੇ 11 ਮਾੜੇ ਅਨਸਰ ਫੜੇ ਗਏ ਹੈ ਟੋਟਲ 5 ਵਿਪਨ ਰਿਕਵਰੀ ਹੈ ਜਿਸ ਵਿੱਚੋਂ ਇੱਕ ਜਿਹੜਾ 9mm ਬਲਾਕ ਦਾ ਬਿਸਟਰ ਜਿਹੜਾ ਮੈਡਿਨ ਇਟਲੀ ਹੈ ਬੜਾ ਸੋਫਿਸਟੀਕੇਟਿਡ ਐਡਵਾਂਸ ਵਿਪਨ ਹੁੰਦਾ ਹੈ ਆਟੋਮੈਟਿਕ ਹੁੰਦਾ ਹੈ ਜੀ। ਠੀਕ